ਲੁਧਿਆਣਾ ਦੇ ਜਸਪਾਲ ਬਾਂਗਰ ਪਿੰਡ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਵਿੱਚ ਬਣੀ ਕਲੋਨੀ ਦੇ ਵਿੱਚ ਪਾਰਕ 'ਚ ਸ਼ਰਾਬ ਪੀਣ ਤੋਂ ਮਨਾ ਕਰਨ ਤੇ ਤੈਸ਼ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਕਲੋਨੀ ਵਾਲਿਆਂ ਤੇ ਹੀ ਹਮਲਾ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਇੱਕ ਮਹੀਨੇ ਤੋਂ ਵੱਧ ਹੋ ਗਿਆ ਹੈ ਕਿ ਪੁਲਿਸ ਨੂੰ ਮਾਮਲਾ ਦਰਜ ਕੀਤੇ ਨੂੰ, ਪਰ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ। ਇਹ ਦੋਸ਼ ਨੇ ਕਲੋਨੀ ਦੇ ਲੋਕਾਂ ਦੇ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਉਹਨਾਂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਵੀ ਪਹੁੰਚ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਇਹਨਾਂ ਗੈਂਗਸਟਰਾਂ ਨੂੰ ਰਾਜਨੀਤਿਕ ਸ਼ਹਿ ਹੈ, ਜਿਸ ਦੇ ਚੱਲਦਿਆਂ ਪੁਲਿਸ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ ਤੇ ਅੱਕ ਕੇ ਲੋਕ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ। ਕਲੋਨੀ ਦੀ ਪੀੜਤ ਮਹਿਲਾ ਨੇ I.O ਨੂੰ ਦੱਸਿਆ ਕਿ ਉਹ ਗੈਂਗਸਟਰ ਪਿੰਡ ਦੇ ਵਿੱਚ ਸ਼ਰੇਆਮ ਘੁੰਮ ਰਹੇ ਨੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਥਾਣੇ ਦੇ ਵਿੱਚ ਹੋਰ ਵੀ ਬਥੇਰੇ ਕੰਮ ਨੇ, ਤਾਂ ਅਸੀਂ ਇਹਨਾਂ ਨੂੰ ਬਾਅਦ ਦੇ ਵਿੱਚ ਫੜ ਲਵਾਂਗੇ। ਇਸ ਦੀ ਆਡੀਓ ਵੀ ਪੀੜਤ ਮਹਿਲਾ ਨੇ ਪੱਤਰਕਾਰਾਂ ਨੂੰ ਦਿੱਤੀ ਹੈ ਤੇ ਹੁਣ ਇਹ ਮਾਮਲਾ ਹੋਰ ਵੀ ਜ਼ਿਆਦਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ।
ਸਰ, ਗੁਰਵਿੰਦਰ ਸਿੰਘ ਨਾਮ ਹੈ ਮੇਰਾ।
ਗੁਰਵਿੰਦਰ ਜੀ, ਕੀ ਮਸਲਾ ਹੋਇਆ, ਅੱਜ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਹੋ?
ਮਸਲਾ ਹੈ ਜੀ, ਆਪਣੇ ਪਿਛਲੇ ਕੁਝ ਮਹੀਨੇ ਨਾ 6-7 ਮਹੀਨੇ ਪਹਿਲਾਂ ਸਾਡੇ ਘਰ ਦੇ ਕੋਲ ਇੱਕ ਛੋਟਾ ਜਿਹਾ ਪਾਰਕ ਹੈ, ਜਿੱਥੇ ਮੁੰਡੇ ਸ਼ਰਾਬ ਪੀਂਦੇ ਸੀਗੇ ਤੇ ਉੱਥੇ ਅਸੀਂ ਉਹਨਾਂ ਨੂੰ ਮਨਾ ਕਰਦੇ ਸੀ ਤੇ ਗੁਆਂਢੀਆਂ ਦਾ ਮੁੰਡਾ ਉਹਨਾਂ ਨੇ ਇੰਨਾ ਕੁ ਕੁੱਟਿਆ ਜੀ, ਉਹਨੂੰ ਮਾਰ ਦੇਣਾ ਸੀਗਾ ਜੀ, ਤੇ ਅਸੀਂ ਉਹਨੂੰ ਬਚਾ ਕੇ ਆਪਣੇ ਘਰ ਦੇ ਅੰਦਰ ਵਾੜਿਆ ਜੀ, ਜਿਹਦੇ ਕਰਕੇ ਉਹਨਾਂ ਨੇ ਹੁਣ ਫੇਰ ਦੁਬਾਰਾ ਪਿਛਲੀ 23 ਤਰੀਕ ਨੂੰ ਉਹਨਾਂ ਤੇ ਸਾਨੂੰ ਪੁਰਾਣੀ ਖੁੰਦਕ ਕੱਢਣ ਦੇ ਮਾਰੇ ਉਹਨਾਂ ਸਾਡੇ ਘਰ ਤੇ ਫੇਰ ਅਟੈਕ ਕੀਤਾ ਵੀ ਤੁਸੀਂ ਪਿਛਲੀ ਵਾਰ ਉਹ ਮੁੰਡੇ ਨੂੰ ਆਪਣੇ ਅੰਦਰ ਵਾੜਿਆ ਸੀਗਾ ਜੀ ਤੇ ਅੱਜ ਅਸੀਂ ਤੁਹਾਨੂੰ ਛੱਡਦੇ ਨਹੀਂ ਹੈਗੇ ਜੀ। ਤੇ ਉਹਨਾਂ ਨੇ ਫੇਰ ਸਾਡੇ ਘਰ ਤੇ ਇੱਟਾਂ ਵੱਟੇ ਮਾਰੇ ਜੀ, ਸਾਨੂੰ ਗਾਲਾਂ ਵੀ ਕੱਢੀਆਂ ਜੀ। ਤੇ ਜਿਹਦੇ ਵਾਸਤੇ ਮੈਂ ਆਪਣਾ ਹੈਲਪ ਕਰਨ ਵਾਸਤੇ ਕਲੋਨੀ ਦੇ ਬੰਦਿਆਂ ਨੂੰ WhatsApp ਤੇ ਮੈਸੇਜ ਕੀਤਾ ਜੀ। ਤੇ ਜਦ ਵੀ ਜਿਉਂ-ਜਿਉਂ ਕਲੋਨੀ ਵਾਲੇ ਬੰਦੇ ਆਈ ਜਾ ਰਹੇ ਸੀਗੇ, ਉਹ 15 ਤਕਰੀਬਨ 20-25 ਮੁੰਡੇ ਸੀਗੇ ਜੀ, ਕਿਸੇ ਦੇ ਹੱਥ 'ਚ ਰੋਡ ਸੀਗੀ, ਕਿਰਪਾਨਾਂ ਸੀਗੀਆਂ ਜੀ। ਤੇ ਉਹ ਕੀ ਕਰਦੇ ਸੀਗੇ ਜੀ, ਜਿਹੜਾ ਵੀ ਸਾਹਮਣੇ ਆਈ ਜਾਂਦਾ ਸੀਗਾ ਜੀ, ਕੋਈ ਲੇਡੀਜ਼ ਹੈ, ਕੋਈ ਜੈਂਟਸ ਹੈ, ਉਹਨਾਂ ਦੇ ਉੱਤੇ ਵਾਰ ਕਰੀ ਜਾ ਰਹੇ ਸੀਗੇ ਜੀ, ਜਿਹਦੇ ਕਾਰਨ ਕਿ 10 ਬੰਦਿਆਂ ਦੇ ਘੱਟ ਤੋਂ ਘੱਟ ਸੱਟਾਂ ਲੱਗੀਆਂ ਨੇ, ਜਿਹਦੇ ਵਿੱਚ ਸਾਡੇ ਨਾਲ ਸਿਰਫ ਤਿੰਨ ਬੰਦੇ ਤੁਰੇ ਸੀਗੇ ਜੀ, ਜਿਹੜਾ ਇੱਕ ਸਮਝੌਤਾ ਗਿਆ ਗਿਆ ਤੇ ਦੋ ਅਸੀਂ ਹਜੇ ਵੀ ਇਨਸਾਫ ਵਾਸਤੇ ਆਪਣਾ ਚੱਕ ਗੇੜੇ ਕੱਟ ਰਹੇ ਹਾਂ ਜੀ।
ਕੀ ਲੱਗਦਾ ਹੈ ਕਿ ਕਿਉਂ ਇਨਸਾਫ ਨੂੰ ਦੇਰੀ ਹੋਈ?
ਸਰ, ਇਨਸਾਫ ਦੀ ਦੇਰੀ ਇੱਕ ਤਾਂ ਪੋਲੀਟੀਕਲ ਪ੍ਰੈਸ਼ਰ ਹੈ ਜੀ ਤੇ ਦੂਜਾ ਜੀ ਹੁਣ ਮਤਲਬ ਅਸੀਂ ਇੱਥੇ 14 ਕੁ ਮਹੀਨੇ ਤੋਂ ਰਹਿ ਰਹੇ ਜੀ, ਅਸੀਂ ਸਾਰਿਆਂ ਬਾਰੇ ਇੰਨੀ ਜਾਣਕਾਰੀ ਨਹੀਂ ਮਿਲੀ, ਪਰ ਜੋ ਜਾਣਕਾਰੀ ਮਿਲ ਰਹੀ ਹੈ ਇਹ ਇਹੀ ਹੈ ਵੀ ਇਹ ਪਿੰਡ ਦੇ ਬਦਮਾਸ਼ ਨੇ ਜੀ, ਇਹ ਬੈਕ ਟੂ ਬੈਕ ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਕਰਦੇ ਰਹਿੰਦੇ ਜੀ। ਤੇ ਪਿਛਲੇ ਹਫਤੇ ਵੀ ਇਹਨਾਂ ਨੇ ਕਿ ਕਿਸੇ ਦੇ ਘਰੇ ਵੜ ਕੇ ਵਾਰਦਾਤ ਕੀਤੀ ਹੈ ਜੀ ਤੇ ਇਹਨਾਂ ਦਾ ਇਹ ਕੰਮ ਹੀ ਹੋ ਗਿਆ ਜੀ ਇਹ।
ਕਿਹਨਾਂ ਦੀ ਸ਼ਹਿ ਤੇ ਹੋ ਰਿਹਾ? ਕੌਣ ਰਾਜੀਨਾਮੇ ਨੂੰ ਤੁਹਾਡੇ ਪ੍ਰੈਸ਼ਰ ਪਾ ਰਿਹਾ?
ਦੇਖੋ ਜੀ, ਸਾਨੂੰ ਮਤਲਬ ਜਿੱਥੇ ਤੱਕ ਪਤਾ ਲੱਗਿਆ ਜੀ, ਇੱਕ ਕੀ ਕਹਿੰਦੇ ਨੇ ਜੀ, ਇੱਕ ਸੋਨੀ ਹੈ ਜੀ ਕੋਈ ਤੇ ਇੱਕ ਹੈ ਜੀ, ਬਿੰਦਰ ਬਿੰਦਰ ਕਰਕੇ ਨਾਮ ਹੈ ਜੀ। ਹਾਂਜੀ, ਬਿੰਦਰ ਕਰਕੇ ਨਾਮ ਹੈ ਜੀ ਮੁੰਡਾ ਜੀ। ਤੇ ਹਾਂਜੀ, ਤੇ ਇਹ ਸਾਡੇ ਤੇ ਪ੍ਰੈਸ਼ਰ ਪਾ ਰਹੇ ਹੈ ਵੀ ਤੁਸੀਂ ਨਾ ਜੀ ਆਪਣਾ ਫੈਸਲਾ ਕਰ ਲਓ ਜੀ।
ਅੱਛਾ ਜੀ।
ਹਾਂਜੀ, ਪਰ ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਕਿਉਂਕਿ ਸਾਨੂੰ ਧਮਕੀਆਂ ਵੀ ਮਿਲਦੀਆਂ ਜੀ। ਅਗਰ ਸਾਡੇ ਕੇਸ ਚੱਲਦੇ ਹੋਏ ਸਾਨੂੰ ਧਮਕੀਆਂ ਮਿਲ ਰਹੀਆਂ ਤੇ ਕੱਲ੍ਹ ਨੂੰ ਜੇ ਅਸੀਂ ਰਾਜੀਨਾਮਾ ਕਰਦੇ ਹਾਂ ਤੇ ਸਾਡੇ ਉੱਤੇ ਫੇਰ ਉਹੀ ਇਹਨਾਂ ਨੇ ਇੱਦਾਂ ਹੀ ਸਾਡੇ ਉੱਤੇ ਅਟੈਕ ਕੀਤਾ ਤੇ ਸਰ ਅਸੀਂ ਤਾਂ ਕਿਸੇ ਮਤਲਬ ਕਿਸੇ ਵਾਸਤੇ ਕਿਸੇ ਤੋਂ ਵੀ ਹੈਲਪ ਵੀ ਨਹੀਂ ਮੰਗ ਸਕਦੇ ਹੈਗੇ ਸਰ। ਤੇ ਕਿਉਂਕਿ ਸਾਡੇ ਬੱਚੇ ਆ ਜੀ, ਛੋਟੇ ਬੱਚੇ ਨੇ, ਸਕੂਲ ਵੀ ਜਾਂਦਾ ਇੱਕ ਬੇਟਾ ਮੇਰਾ ਕਾਲਜ ਵੀ ਜਾਂਦਾ ਜੀ, ਤੇ ਘਰੇ ਮਿਸਿਜ ਵੀ ਅਕੇਲੀ ਹੁੰਦੀ ਆ।
ਹੁਣ ਮੰਗ
ਅਸੀਂ ਸਵੇਰੇ ਸਾਝਰੇ ਫੈਕਟਰੀ ਜਾਂਦੇ ਹਾਂ, ਰਾਤੀ ਹਨੇਰੇ ਹੋਏ ਘਰੇ ਵੜਦੇ ਹਾਂ, ਤੇ ਸਰ ਸਾਨੂੰ ਇਸ ਚੀਜ਼ ਦਾ ਡਰ ਲੱਗਿਆ ਰਹਿੰਦਾ ਵੀ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ ਜੀ।
ਇਹ ਮਸਲਾ ਕਿਹੜੇ ਥਾਣੇ ਦਾ?
ਮਸਲਾ ਹੀ ਸਾਹਨੇਵਾਲ ਥਾਣੇ ਦਾ ਜੀ।
ਉਹਨਾਂ ਦਾ ਸੀਪੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਸੀਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਹੈ ਵੀ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ ਜੀ, ਤੇ ਬਾਕੀ ਤਾਂ ਜੀ ਆਉਣ ਵਾਲਾ ਟਾਈਮ ਹੀ ਦੱਸਦਾ ਜੀ ਇਸ ਕਾਰਵਾਈ ਹੁੰਦੀ ਹੈ ਨਹੀਂ ਹੁੰਦੀ ਹੈ ਜੀ। ਅਸੀਂ ਤਾਂ ਉਮੀਦ ਤੇ ਹੀ ਬੈਠੇ ਹਾਂ ਜੀ।
ਕੀ ਨਾਮ ਆਪਣਾ?
ਕਮਲਜੀਤ ਕੌਰ
ਕਮਲਜੀਤ ਜੀ, ਕੀ ਹੋਇਆ, ਕੀ ਮਸਲਾ ਜੀ, ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ?
ਸਰ। ਐਕਚੁਅਲੀ ਸਾਡੇ ਕਲੋਨੀ ਦੇ ਵਿੱਚ ਅੱਜ ਤੋਂ 1-1.5 ਮਹੀਨਾ ਪਹਿਲਾਂ ਕੁਝ ਗੁੰਡੇ ਸੀਗੇ, ਉਹਨਾਂ ਨੇ ਨੇਬਰ ਦੇ ਘਰ ਦੇ ਉੱਤੇ ਅਟੈਕ ਕੀਤਾ ਸੀਗਾ ਤੇ ਉਹਨਾਂ ਨੇ ਮਤਲਬ ਕਿ ਬਚਾਅ ਦੇ ਲਈ ਗਰੁੱਪ ਦੇ ਵਿੱਚ ਮੈਸੇਜ ਪਾਇਆ ਸੀਗਾ ਵੀ ਕਲੋਨੀ ਵਾਲੇ ਇਕੱਠੇ ਹੋ ਕੇ ਵੀ ਸਾਨੂੰ ਬਚਾਓ, ਇਸ ਤਰ੍ਹਾਂ ਸਾਡੇ ਘਰ ਦੇ ਉੱਤੇ ਅਟੈਕ ਹੋ ਗਿਆ। ਮੇਰੇ ਹਸਬੈਂਡ ਗਏ ਤੇ ਪਿੱਛੇ ਮੈਂ ਚਲੇ ਗਈ। ਜਿਵੇਂ ਜਿਵੇਂ ਕਲੋਨੀ ਦੇ ਵਿੱਚ ਲੋਕ ਨਿਕਲਦੇ ਗਏ, ਉਹ ਉਹਨਾਂ ਤੇ ਅਟੈਕ ਕਰੀ ਜਾ ਰਹੇ ਸੀ ਸਰ।
ਕਿਵੇਂ ਦੇਖਦੇ ਹੋ ਕਿ ਕਲੋਨੀ ਦੇ ਵਿੱਚ ਤਾਂ ਕਹਿੰਦੇ ਕਲੋਨੀਆਂ ਬੜੀਆਂ ਸੇਫ ਹੁੰਦੀਆਂ?
ਸਰ, ਮੇਰੇ ਅਕੋਰਡਿੰਗ ਤਾਂ ਕਲੋਨੀ ਕੋਈ ਸੇਫ ਨਹੀਂ ਹੈ। ਇਹਦੇ ਨਾਲੋਂ ਤਾਂ ਆਪਾਂ ਜਿਹੜੇ ਜਿਸ ਤਰ੍ਹਾਂ ਲੁਧਿਆਣੇ ਏਰੀਆ ਵਿੱਚ ਰਹਿ ਲਏ, ਉਹ ਬਹੁਤ ਵਧੀਆ ਨੇ, ਕਿਉਂਕਿ ਜਿਹੜੇ ਕਲੋਨੀ ਇੱਕ ਤਾਂ ਹੁੰਦੇ ਆ ਵੀ ਗੇਟਡ ਕਲੋਨੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣੀ ਚਾਹੀਦੀ ਵੀ ਚਾਰੋਂ ਤਰਫ ਜਿਹੜੇ ਕੋਈ ਹੈ ਹੀ ਨਹੀਂ ਉਹਨਾਂ ਦਾ, ਕਿੱਧਰੋਂ ਵੀ ਲੋਕ ਆ ਜਾਂਦੇ ਆ, ਕਿੱਧਰੋਂ ਤੁਹਾਡੇ ਅਟੈਕ ਕਰਕੇ ਚੱਲ ਜਾਂਦੇ ਆ। ਕੋਈ ਸੇਫਟੀ ਨਹੀਂ ਹੈਗੀ ਸਰ ਇਹਨਾਂ ਦੇ ਵਿੱਚ।
ਇਹ ਹੈ ਕਿਹੜੀ ਜਗ੍ਹਾ ਕਲੋਨੀ ਜਿੱਥੇ ਤੁਸੀਂ ਰਹਿੰਦੇ?
ਇਹ ਸਰ ਡੀ ਮਾਰਟ ਦੇ ਬਿਲਕੁਲ ਓਪੋਜ਼ਿਟ ਆ, ਬ੍ਰਾਹਮਣ ਮਾਜਰਾ ਜਸਪਾਲ ਬਾਂਗਰ ਦੇ ਨਾਲ ਹੀ ਆ, ਫਰੈਂਡਸ ਐਨਕਲੇਵ ਆ ਸਰ। ਤੇ ਅਸੀਂ ਘੱਟੋ ਘੱਟ 1-1.5 ਮਹੀਨੇ ਤੋਂ ਮਤਲਬ ਕਿ ਲਗਾਤਾਰ ਪੁਲਿਸ ਥਾਣੇ ਦੇ ਚੱਕਰ ਕੱਟ ਰਹੇ ਹਾਂ ਵੀ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ ਵੀ ਉਹਨਾਂ ਨੂੰ ਤੁਸੀਂ ਅਰੈਸਟ ਕਰੋ, ਪਰ ਉਹਨਾਂ ਦੀ ਅਰੈਸਟ ਨਹੀਂ ਹੋ ਰਹੀ ਸਰ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕੁਝ ਵੀ ਨਹੀਂ ਕਹਿ ਰਹੀ ਸਰ, ਉਹ ਬਸ ਇਸ ਤਰ੍ਹਾਂ ਕਹਿੰਦੇ ਕੋਈ ਨਹੀਂ, ਕਾਰਵਾਈ ਹੋਊਗੀ, ਅਸੀਂ ਪਕੜ ਲਾਂਗੇ, ਪਰ ਜਿਹੜੇ ਉਹ ਲੜਕੇ ਉਹ ਸ਼ਰੇਆਮ ਘੁੰਮ ਰਹੇ ਨੇ।
ਅੱਜ ਪੁਲਿਸ ਕਮਿਸ਼ਨਰ ਸਾਹਿਬ ਕੋਲ ਆਏ ਹੋ, ਕੀ ਗੱਲ ਹੋਈ ਅੰਦਰ ਹੁਣ?
ਸਰ ਨੇ ਕਿਹਾ ਸੀ ਵੀ ਕੋਈ ਨਹੀਂ, ਅਸੀਂ ਕਾਰਵਾਈ ਕਰਾਂਗੇ ਤੇ ਉਹਨਾਂ ਦੀ ਅਰੈਸਟ ਕਰਵਾ ਦਿੰਦੇ ਹਾਂ।
ਕੀ ਲੱਗਦਾ ਹੈ ਕਿ ਕਿਸ ਕਾਰਨਾਂ ਦੇ ਕਾਰਨ ਉਹਨਾਂ ਦੀ ਅਰੈਸਟ ਨਹੀਂ ਹੋ ਰਹੀ?
ਸਰ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜਿਹੜਾ ਸਮਾਜ ਦੇ ਵਿੱਚ ਚੱਲਦੇ ਆ, ਜਿਹੜੇ ਪੋਲੀਟੀਕਲ ਲੀਡਰ ਨੇ, ਠੀਕ ਹੈ, ਜੋ ਇਸ ਏਰੀਏ ਦੇ ਹੋਣਗੇ, ਉਹਨਾਂ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ। ਨਹੀਂ ਤਾਂ ਦੇਖੋ, ਜਿਹੜਾ ਹੁਣ ਆਮ ਇਨਸਾਨ ਆ, ਅਗਰ ਮੰਨ ਲਓ ਉਹਦੀ ਮਾਰ ਕੁਟਾਈ ਹੁੰਦੀ ਹੈ, ਅਗਰ ਉਹ ਪੁਲਿਸ ਸਟੇਸ਼ਨ ਮਤਲਬ ਕਿ ਉੱਥੇ ਜਾਂਦਾ, ਉਹਦੀ ਸੁਣਵਾਈ ਨਹੀਂ ਹੋਊਗੀ, ਕਿੱਥੇ ਜਾਏਗਾ? ਤੇ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਵੀ ਬਹੁਤ ਬਣਾਇਆ ਜਾ ਰਿਹਾ ਵੀ ਤੁਸੀਂ ਰਾਜੀਨਾਮੇ ਲਈ ਸਰ।
ਰਾਜੀਨਾਮੇ ਦਾ
ਵੀ ਅਗਰ ਤੁਸੀਂ ਰਾਜ਼ੀਨਾਮਾ ਨਹੀਂ ਕਰਾਂਗੇ ਵੀ ਫਿਰ ਤੁਹਾਡੇ ਤੇ ਅਟੈਕ ਹੋਊਗਾ, ਇਸ ਵਾਰ ਤੁਸੀਂ ਬਚ ਗਏ, ਅਗਲੀ ਵਾਰ ਤੁਸੀਂ ਬਚਣਾ ਵੀ ਨਹੀਂ।
ਹੁਣ ਮੰਗ ਕੀ ਕਰਦੇ ਹੋ?
ਸਰ, ਅਸੀਂ ਇਹ ਮੰਗ ਕਰ ਰਹੇ ਹਾਂ ਵੀ ਜਿੰਨੇ ਦੋਸ਼ੀ ਸੀਗੇ, 15-20 ਜਣੇ ਲੜਕੇ ਸੀਗੇ, ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇੱਕ ਜਿਹੜਾ ਲੜਕਾ ਸੀ ਜਿਹਨੇ ਮੇਰੇ ਤੇ ਅਟੈਕ ਕੀਤਾ, ਉਹ ਆਪਣੇ ਆਪ ਨੂੰ ਨਿਹੰਗ ਸਿੰਘ ਦਾ ਪੋਤਾ ਕਹਿ ਰਿਹਾ ਸੀ ਸਰ, ਕਿਉਂਕਿ ਐਕਚੁਅਲੀ ਅਸੀਂ ਤਾਂ ਇਹ ਏਰੀਆ ਦੇ ਵਿੱਚ ਇੰਨਾ ਜਾਣਦੇ ਨਹੀਂ, ਉਹ ਸੰਗੋਵਾਲਾ ਨਿਹੰਗ ਸਿੰਘ ਕੁਝ ਕਹਿ ਰਹੇ ਸੀ। ਚਲੋ ਨਿਹੰਗ ਸਿੰਘ ਸਾਨੂੰ ਇੰਨਾ ਪਤਾ ਵੀ ਹੁੰਦੇ ਨੇ, ਪਰ ਵਧੀਆ ਬੰਦੇ ਹੁੰਦੇ ਨੇ, ਪਰ ਉਹ ਕਿਸੇ ਤੇ ਮਤਲਬ ਕਿ ਅਟੈਕ ਨਹੀਂ ਕਰਦੇ। ਪਰ ਜਿਹੜਾ ਉਹ ਲੜਕਾ ਵਾ, ਉਹ ਮਤਲਬ ਕਿ ਕੋਈ ਸਿੱਖੀ ਸਰੂਪ ਨਹੀਂ ਉਹਦਾ ਹੈਗਾ, ਕਲੀਨ ਸ਼ੇਵ ਆ। ਪਹਿਲੀ ਗੱਲ ਤਾਂ ਉਹ ਵੀ ਆਪਣੇ ਆਪ ਨੂੰ ਕਹਿ ਹੀ ਨਹੀਂ ਸਕਦਾ। ਦੂਸਰਾ ਇਹ ਨਹੀਂ ਕਿ ਸਾਨੂੰ ਧਮਕੀਆਂ ਦਿੰਦੇ ਆ ਹਜੇ ਵੀ, ਉਹ ਕਿਰਪਾਨਾਂ ਲੈ ਕੇ ਉਹ ਵੀ ਤੁਹਾਨੂੰ ਹੁਣ ਅਸੀਂ ਵੱਢ ਦਾਂਗੇ, ਤੁਹਾਡੀ ਅਸੀਂ ਵੀਡੀਓ ਨੈੱਟ ਤੇ ਪਾਵਾਂਗੇ ਵੱਢ ਕੇ। ਵੀ ਮੇਰਾ ਤਾਂ ਬਸ ਇੰਨਾ ਗੁਨਾਹ ਹੋ ਗਿਆ ਵੀ ਅਸੀਂ ਇੱਕ ਹੈਲਪ ਕਰਤੀ ਨੇਬਰ ਦੀ, ਵੀ ਉਹਨਾਂ ਨੂੰ ਬਚਾਉਣ ਚਲੇ ਗਏ ਸਰ।